ਹੁਣ ਜਦੋਂ 350 ਸਾਲਾ ਸ਼ਹੀਦੀ ਨੌਵੇਂ ਪਾਤਸ਼ਾਹ ਟਰਮਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਭਾਈ ਸਾਹਿਬ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦੇਵਾਲਾ ਜੀ ਇਹਨਾਂ ਦਾ ਸ਼ਹੀਦੀ ਸਾਕਾ 350 ਸਾਲਾ ਪੂਰੀ ਕੌਮ ਮਨਾ ਰਹੀ ਆ ਤਾਂ ਉਸ ਮੌਕੇ ਦੇ ਉੱਤੇ ਇਹ ਹੋਰ ਜ਼ਰੂਰੀ ਹੋ ਜਾਂਦਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਪੈਗਾਮ ਆ ਪੈ ਕਾਹੂ ਕੋ ਦਿੱਤਨੇ ਨਾ ਪੈਮਾਨਤਾ ਉਨ ਕਾਹੂ ਨਾਰਕ ਸੁਨਰੇ ਮਨਾ ਗਿਆਨੀ ਤਾਂ ਹੈ ਮਖਾਨ ਇਸ ਗੁਰੂ ਸੰਦੇਸ਼ ਨੂੰ ਹਰ ਇੱਕ ਤੱਕ ਪਹੁੰਚਾਇਆ ਜਾਵੇ ਗੁਰੂ ਦਾ ਸੰਦੇਸ਼ ਬੜਾ ਸਪਸ਼ਟ ਆ ਨਾ ਡਰਨਾ ਤੇ ਨਾ ਡਰਉਣਾ ਤੇ ਗੁਰੂ ਸਾਹਿਬ ਦੀ ਇਸ ਸੋਚ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਲਈ ਵੱਡੇ ਜਿਹੜੇ ਯਤਨ ਆ ਕੀਤੇ ਜਾ ਰਹੇ ਆ ਕਾਲ ਤੱਕ ਸਭ ਦੀ ਛਤਰ ਛਾਇਆ ਬਾਕੀ ਆਪਣੇ ਆਪਣੇ ਪੱਧਰ ਤੇ ਬਹੁਤ ਸਾਰੀਆਂ ਸੰਸਥਾਵਾਂ ਤੇ ਸਿੱਖਾਂ ਦੀ ਨਮੈਂਦਾ ਜਮਾਤ ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਯਤਨ ਕਰਦੀ ਆ ਲੋੜ ਇਹੀ ਆ ਅਸੀਂ ਸਾਰੇ ਮਿਲ ਜੁਲ ਕੇ ਗੁਰੂ ਦੀ ਗੱਲ ਕਰੀਏ ਗੁਰੂ ਨਾਲ ਜੋੜੀਏ ਤੇ ਖੁਦ ਵੀ ਗੁਰੂ ਦੇ ਰਸਤੇ ਦੇ ਉੱਤੇ ਤੁਰਗੇ ਜਪਦਰ ਸਾਹਿਬ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਧ ਰਿਹਾ ਰੋਜ਼ਾਨਾ ਦੇ ਵਿੱਚ ਸੋਸ਼ਲ ਮੀਡੀਆ ਤੇ ਸਿੱਖ ਨੌਜਵਾਨ ਵੀ ਨਸ਼ਾ ਕਰਦੇ ਦੇ ਵੀ ਧਿਖਾਈ ਦਿੰਦੇ ਵੈਸੇ ਤੇ ਵੇਖੋ ਜਿਹੜਾ ਨਸ਼ਾ ਵਾਹੇ ਵਰਲਡ ਵਾਈਡ ਸਮੱਸਿਆ ਇਹ ਪੂਰੇ ਸੰਸਾਰ ਦੀ ਆ ਪਰ ਕਿਉਂਕਿ ਸਾਨੂੰ ਸਾਡੇ ਗੁਰੂ ਸਾਹਿਬ ਨੇ ਨਸ਼ੇ ਤੋਂ ਸਖਤੀ ਦੇ ਨਾਲ ਰੋਕਿਆ ਇਸ ਕਰਕੇ ਕੋਈ ਸਾਡਾ ਬੰਦਾ ਨਸ਼ੇ ਵਾਲੇ ਪਾਸੇ ਜਾਵੇ ਤੇ ਉਹ ਚੇਚਾ ਧਿਆਨ ਦੇਣਾ ਬੰਦਾ ਸਾਡੇ ਹਮੇਸ਼ਾ ਤੋਂ ਹੀ ਇਹ ਕੋਸ਼ਿਸ਼ ਆ ਕਿਉਂਕਿ ਨੌਜਵਾਨਾਂ ਨੂੰ ਇੱਕ ਸੇਧ ਚਾਹੀਦੀ ਜੇ ਆਪਾਂ ਨੌਜਵਾਨਾਂ ਨੂੰ ਧਰਮ ਦੇ ਨਾਲ ਜੋੜ ਦਾਂਗੇ ਧਰਮ ਵਾਲੇ ਪਾਸੇ ਕਰ ਲਾਂਗੇ ਸਿੱਖ ਇਤਿਹਾਸ ਸਿੱਖ ਤਵਾਰੀਖ ਨਾਲ ਜੋੜ ਦਾਂਗੇ ਤਾਂ ਉਹ ਨਸ਼ੇ ਵਾਲੇ ਪਾਸੇ ਨਹੀਂ ਜਾਣਗੇ ਇਹਦੇ ਲਈ ਉਪਰਾਲਾ ਕਰਨ ਦੀ ਲੋੜ ਆ ਕਿ ਆਪਾਂ ਨੌਜਵਾਨਾਂ ਦੀ ਕਾਉਂਸਲਿੰਗ ਇਸ ਤਰੀਕੇ ਨਾਲ ਕਰੀਏ ਬਾਕੀ ਹਰ ਘਰ ਦੇ ਵਿੱਚ ਜਿਹੜਾ ਮਾਹੌਲ ਆ ਜੇ ਚੰਗਾ ਹੋਊਗਾ ਜੇ ਮਾਪੇ ਖੁਦ ਪਾਠ ਕਰਦੇ ਆ ਬੱਚਿਆਂ ਨੂੰ ਸ਼ਾਮ ਨੂੰ ਪਾਠ ਦੇ ਵਿੱਚ ਬਹਾਲਦੇ ਆ ਗੁਰਦੁਆਰੇ ਜਾਂਦੇ ਆ ਜਾ ਫਿਰ ਘਰੇ ਕੋਈ ਇਤਿਹਾਸ ਦੀ ਗੱਲ ਹੁੰਦੀ ਤੇ ਬੱਚੇ ਵੀ ਇਸ ਵਾਸਤੇ ਨੂੰ ਆਣਗੇ। ਬਾਕੀ ਇਹ ਵਰਲਡ ਵਾਈਡ ਸਮੱਸਿਆ ਹੱਲ ਫੇਰ ਉਹ ਹੀ ਆ ਗੁਰੂ ਦਾ ਸ਼ਬਦ। ਜਦੋਂ ਗੁਰੂ ਦਾ ਸ਼ਬਦ ਇਹ ਗੱਲ ਆਖਦਾ ਜੇਤ ਪੀਤਾ ਮਤ ਦੂਰ ਹੋਏ ਬਰਲਪ ਹੋਵੇ ਵਿੱਚ ਆਏ ਆਪਣਾ ਪਰਾਇਆ ਨਾ ਪਛਾਣੇ ਖਸਮੋ ਧੱਕੇ ਖਾਏ ਜੇਤ ਪੀਤਾ ਖਸਮ ਵਿਸਰੈ ਦਰਗਾਹ ਮਿਲਾ ਸਜਾਈ ਠੂਠਾ ਮਦ ਮੂਲ ਨਾ ਪੀਚੇ ਜੇਕਾ ਭਾਰ ਵਸਾਈ। ਫੇਰ ਸਾਨੂੰ ਨਸ਼ੇ ਦੇ ਨੇੜੇ ਜਾਣਾ ਹੀ ਨਹੀਂ ਚਾਹੀਦਾ। ਜਿਵੇਂ ਜਿਵੇਂ ਆਪਾਂ ਧਰਮ ਨੂੰ ਸਮਝਾਂਗੇ, ਸਿੱਖੀ ਨੂੰ ਸਮਝਾਂਗੇ ਤੇਵੇਂ ਤੇਵੇਂ ਇਹ ਜਿਹੜੇ ਨਸ਼ਿਆਂ ਦੀ ਹਾਲਤ ਆ ਇਹ ਦੁਮਰ ਹੋ ਗਈ ਬਾਕੀ ਇਹਦੇ ਲਈ ਸਾਰਿਆਂ ਨੂੰ ਮਿਲ ਜੁਲ ਕੇ ਯਤਨ ਕਰਨੇ ਚਾਹੀਦੇ ਫਿਰ ਉਹੀ ਆ ਧਰਮ ਦੇ ਨਾਲ ਜੁੜੀਏ ਧਰਮ ਹੀ ਬਚਾ ਸਕਦਾ ਬਾਕੀ ਹੋਰ ਤੇ ਬਾਕੀ ਆਪਾਂ ਦੇਖਦੇ ਹਾਂ ਕਿ ਬਹੁਤੇ ਸਿਸਟਮ ਜਿਹੜੇ ਹੈਗੇ ਆ ਉਹ ਹੱਲ ਨਹੀਂ ਕੱਟ ਸਕੇ ਭਾਵੇਂ ਨਾਰੇ ਬਹੁਤ ਵੱਡੇ ਆ ਰੈਲੈਕਸ ਬਹੁਤ ਵੱਡੇ ਆ ਤੇ ਦਿਖਾਵਾ ਵੀ ਕੀਤਾ ਜਾ ਰਿਹਾ ਪਰ ਹਕੀਕਤ ਉਹਦੇ ਉਲਟ ਆ ਤਾਂ ਇਹਦੇ ਲਈ ਇਹੋ ਜਿਹਾ ਵੀ ਆਪਾਂ ਸਾਰੇ ਆਪਣੀ ਕੋਸ਼ਿਸ਼ ਕਰੀਏ ਸਾਰੇ ਯਤਨ ਕਰੀਏ ਤਾਂ ਕਿ ਇਹਦਾ ਜਿਹੜਾ ਹੱਲ ਕੱਢਿਆ ਜਾ ਸਕੇ ਬਾਕੀ ਦਮਦਮਾ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਇੱਕ ਦੇ ਜਿਹੜੇ ਸਾਡੇ ਨੌਜਵਾਨ ਸਿੱਖੀ ਨੂੰ ਤਾਰਨ ਕੀਤੀ ਆ ਸਿੱਖੀ ਨੂੰ ਸਮਝਿਆ ਸਾਡੇ ਵਿਦਵਾਨ ਜਨ ਜਿਵੇਂ ਗੁਰਦੁਆਰਾ ਸ੍ਰੀ ਮਨਜੀਤ ਸਾਹਿਬ ਦੀਵਾਨ ਹਾਲ ਦਰਬਾਰ ਸਾਹਿਬ ਤੋਂ ਕਥਾ ਹੁੰਦੀ ਆ ਕੇਸਗੜ੍ਹ ਸਾਹਿਬ ਤੋਂ ਵੀ ਵਕ ਵਕ ਵਿਦਵਾਨ ਜਨ ਉਮਦੇ ਆ ਨਵੇਂ ਨੌਜਵਾਨ ਵੀ ਇਸੇ ਦੇ ਤਹਿਤ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਸਮੂੱਚੇ ਪ੍ਰਬੰਧ ਅਧੀਨ ਜਥੇਦਾਰ ਬਾਬਾ ਸਿੰਘ ਸਾਹਿਬ ਬਟੇਕ ਸਿੰਘ ਜੀ ਠਨੋਲਾ ਉਹਨਾਂ ਦੀ ਅਗਵਾਈ ਦੇ ਵਿੱਚ ਕੱਲ ਤੋਂ ਕੱਲ ਸਵੇਰ ਤੋਂ ਇੱਥੇ ਵੀ ਕਥਾ ਦਾ ਇਦਾਂ ਦਾ ਹੀ ਪ੍ਰਵਾਹ ਜਿਹੜਾ ਪਹਿਲਾਂ ਵੀ ਕਥਾ ਹੁੰਦੀ ਆ ਪਰ ਹੁਣ ਇੱਕ ਚੇਚਾ ਵਾ ਕੇ ਜਿਵੇਂ ਵਿਦਵਾਨ ਜਨ ਮੰਜੀ ਸਾਹਿਬ ਦੀਵਾਨ ਹਾਲ ਕਥਾ ਕਰਦੇ ਇੱਥੋਂ ਵੀ ਹੋਵੇ ਤੇ ਦੋ ਚੈਨਲਾਂ ਤੋਂ ਲਾਈਵ ਇੱਕ ਤੇ ਦਮਦਮਾ ਸਾਹਿਬ ਤੋਂ ਆਪਣਾ ਹੀ ਇੱਕ ਐਹ ਜੀ ਪੀ ਸੀ ਨੇ ਚੈਨਲ ਚਲਾਤਾ ਦੂਜਾ ਫਾਸਟਵੇ 6:30 ਤੋਂ 7:30 ਵਜੇ ਤੱਕ ਇਹਦੀ ਰੰਮਤਾ ਜਿਹੜੀ ਗੁਰੂ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ ਕੱਲ ਅਸੀਂ ਉੱਥੋਂ ਕਰ ਰਹੇ ਆ ਸਾਰੇ ਸੰਗਤ ਨੂੰ ਹਲਕੇ ਨੂੰ ਪਤਾ ਵੀ ਸਾਡੇ ਮਾਨਸਾਂ ਦੇ ਵਿੱਚ ਦਵਾਨ ਬਾਬਾ ਰਣਜੀਤ ਸਿੰਘ ਟੈਡੀਆਂ ਦੇ ਚੱਲ ਰਹੇ ਨੇ ਕੁਰਬਾਨੀ ਤੇ ਬਾਣੀ ਨਾਲ ਜੋੜਨ ਦਾ ਬਹੁਤ ਵਧੀਆ ਚੱਲ ਰਿਹਾ ਬਹੁਤ ਸਾਡੇ ਹਲਕੇ ਦੇ ਸੰਗਤ ਨੇ ਸਹਿਯੋਗ ਦਿੱਤਾ ਬਹੁਤ ਵੱਡੇ ਪੱਧਰ ਤੇ ਇਕੱਠ ਹੋ ਰਿਆ ਕਹਿ ਨਹੀਂ ਸਕਦੇ ਵੀ ਹਜ਼ਾਰਾਂ ਦੇ ਹਿਸਾਬ ਨਾਲ ਬਹੁਤ ਵੱਡਾ ਇਕੱਠ ਹੋ ਰਿਆ ਜੀ ਤੇ ਉਹਨਾਂ ਦੇ ਤਾਂ ਉੱਥੇ ਜਦੋਂ ਅੱਜ ਅਸੀਂ ਫੈਕਟਰੀ ਦੇ ਵਿੱਚ ਬੇਨਤੀ ਕੀਤੀ ਸੀ ਬਾਬਾ ਰੰਜੀਤ ਸਿੰਘ ਢੱਡਿਆਂ ਨੂੰ ਵੀ ਸਾਡੇ ਪਹੁੰਚੋ ਤੇ ਜਦੋਂ ਉਹਨਾਂ ਨੇ ਦਵਾਨਾ ਤੇ ਜਾਣਾ ਸੀ ਸਾਡੇ ਰੋਕੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਤੇ ਕਿ ਉਹਨਾਂ ਦੇ ਨਾਮ ਤੇ ਬੇਨਤੀ ਕੀਤੀ ਵੀ ਸਾਡੇ ਅਕਾਲ ਤਖਤ ਸਾਬ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਗੱਡ ਗੱਜ ਤੇ ਦੰਦਮਾ ਸਾਹਿਬ ਦੇ ਜਥੇਦਾਰ ਜੀ ਕਈ ਟੈਕ ਸੰਜੀਤਨੋਲਾ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਇਸ ਲੜੀ ਨੂੰ ਮਹਿਮ ਨੂੰ ਬਹੁਤ ਢੰਗ ਨਾਲ ਵਧੀਆ ਅੱਗੇ ਤੋਰਨ ਨਾਲ ਬਾਬਰ ਰਣਜੀਤ ਸਿੰਘ ਦਾ ਸਾਹਮਣੇ ਸਾਥ ਦਿੱਤਾ ਬਹੁਤ ਵਧੀਆ ਅੰਮ੍ਰਿਤ ਸੰਚਾਰ ਹੋ ਰਿਹਾ ਅਸੀਂ ਭਾਗਾ ਆលਿਆ ਵੀ ਸਾਡੀ ਫੈਕਟਰੀ ਦੇ ਵਿੱਚ ਇੱਕ ਨਮਾਣੀ ਦੇ ਦਾਸ ਦੀ ਫੈਕਟਰੀ ਵਿੱਚ ਬਹੁਤ ਵੱਡੀਆਂ ਰੂਹਾਂ ਇੱਥੇ ਪਹੁੰਚੀਆਂ ਨੇ ਤੇ ਹਲਕੇ ਦਾ ਵੀ ਬਹੁਤ ਵਧੀਆ ਕਿਸ ਨਾਲ ਜੋ ਅੱਜਕੱਲ ਨਸ਼ੇ ਦੀ ਲਹਿਰ ਚੱਲੀ ਆ ਉਹ ਤੇ ਵੀ ਠੱਲ ਪਊਗਾ ਜਦੋਂ ਕਿਸੇ ਥਾਂ ਤੇ ਬਾਣੀ ਦਾ ਪ੍ਰਚਾਰ ਹੁੰਦਾ ਹੈ ਉਹ ਤਾਂ ਆਟੋਮੈਟਿਕ ਪਤਾ ਵੀ ਉਹਦਾ ਕੁਛ ਨਾ ਕੁਛ ਤਾਂ ਫਾਇਦਾ ਹੁੰਦਾ ਹੈ ਪਰ ਇਹ ਤਾਂ ਬਹੁਤ ਵੱਡੇ ਪੱਧਰ ਤੇ ਫਾਇਦਾ ਹੋ ਰਿਹਾ ਹੈ ਤੇ ਕੱਲ ਨੰਬਰ ਸੰਚਾਰ ਹੋ ਰਿਹਾ ਹੈਗੀ ਤੇ ਸਿੰਘ ਸਾਹਿਬ ਪਹੁੰਚੇ ਨੇ ਮੈਂ ਭਾਗਾ ਲਾਭ ਦੇ ਆਪ ਨੂੰ ਮੰਨਦਾ ਵੀ ਸਾਡੀ ਫੈਕਟਰੀ ਵਿੱਚ ਚੰਗੀਆਂ ਰੂਹਾਂ ਦੇ ਚਰਨ ਪਏ ਨੇ